ਗੁਰੂ ਨਾਨਕ ਦੇਵ ਦੇ ਦਰਬਾਰ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਵਿੱਚ ਜੁੜ ਮਿਲ ਕੇ ਬੈਠੇ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਦਾਸ ਸਮੂਹ ਜਗਤ ਨੂੰ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਦੀ ਲੱਖ ਲੱਖ ਵਧਾਈ ਪੇਸ਼ ਕਰਦਾ ਹੈ। ਸੱਚੇ ਪਾਤਸ਼ਾਹ ਅੱਗੇ ਅਸੀਂ ਅਰਦਾਸ ਕਰਦੇ ਹਾਂ ਕਿ ਜਿਨ੍ਹਾਂ ਸਿਧਾਂਤਾਂ ਨੂੰ ਉਹਨਾਂ ਨੇ ਸਾਡੇ ਪ੍ਰਮੁੱਖ ਰੱਖਿਆ ਹੈ, ਅਸੀਂ ਉਹਨਾਂ ਸਿਧਾਂਤਾਂ 'ਤੇ ਚੱਲਣ ਦੀ ਕੋਸ਼ਿਸ਼ ਕਰੀਏ। ਦਾਸ ਤੋਂ ਪਹਿਲਾਂ ਸਰਦਾਰ ਅਵਤਾਰ ਸਿੰਘ ਜੀ ਗੁਰੂ ਸਾਹਿਬ ਹੋਣੀ ਬੜੀਆਂ ਗੱਲਾਂ ਸੋਹਣੀਆਂ ਤੇ ਇਤਿਹਾਸ ਦੀਆਂ ਗੱਲਾਂ ਕਰਕੇ ਗਏ ਆ। ਉਹਨਾਂ ਨੇ ਇੱਕ ਗੱਲ ਕਹੀ ਆ ਦੋਨਾਂ ਜੀਆਂ ਜਾਣਿਆਂ ਨੇ, ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਇਆ। ਅੱਜ ਦੀ ਮੇਰੀ ਕਵਿਤਾ ਦਾ ਵਿਸ਼ਾ ਹੈ ਸਿਰਫ ਧੁੰਦ। ਮੈਂ ਆਪਣੀ ਗੱਲ ਧੁੰਦ ਦੇ ਉੱਤੇ ਕਰਨੀ ਆ। ਦੋ ਤਰ੍ਹਾਂ ਦੀ ਧੁੰਦ ਹੁੰਦੀ ਆ, ਇੱਕ ਦੁਨਿਆਵੀ ਧੁੰਦ ਤੇ ਇੱਕ ਅੰਦਰ ਦੀ ਧੁੰਦ। ਪਹਿਲੇ ਚਾਰ ਸਟੰਜੇ ਦੁਨਿਆਵੀ ਧੁੰਦ ਉੱਤੇ ਹੋਣਗੇ, ਅਗਲੇ 9 ਜਿਹੜੇ ਆ ਉਹ ਸਾਡੀ ਅੰਦਰ ਦੀ ਧੁੰਦ ਉੱਤੇ। ਮੇਰੀ ਇੱਕ ਬੇਨਤੀ ਆ ਕਿ ਜਿਹੜਾ ਆਖਰੀ ਲਾਈਨ ਦਾ ਸ਼ਬਦ ਹੋਵੇ ਨਾ, ਉਹਦੇ ਉੱਤੇ ਤੁਸੀਂ ਸਾਰਿਆਂ ਨੇ ਬੋਲਣ ਦੀ ਕੋਸ਼ਿਸ਼ ਕਰਨੀ ਆ। ਜਿਵੇਂ ਜਿਵੇਂ ਤੁਸੀਂ ਬੋਲੋਗੇ, ਤੁਸੀਂ ਉਸੇ ਹਿਸਾਬ ਨਾਲ ਆਨੰਦ ਮਾਣੋਗੇ। ਧੁੰਦ ਕੀ ਹੁੰਦੀ ਆ? ਧੁੰਦ ਦਾ ਹਨੇਰਾ ਹੁੰਦਾ ਹਨੇਰੇ ਤੋਂ ਵੀ ਮਾੜਾ ਜੀ। ਧੁੰਦ ਦਾ ਹਨੇਰਾ ਹੁੰਦਾ ਹਨੇਰੇ ਤੋਂ ਵੀ ਮਾੜਾ ਜੀ, ਤੇ ਦੁਰਘਟਨਾ ਦੇ ਲਈ ਖੋਲ੍ਹ ਦਿੰਦਾ ਅਖਾੜਾ ਜੀ। ਜਿਹੜਾ ਜਾਵੇ ਬਚ, ਉਹਦੀ ਟੁੱਟੀ ਬਾਂਹ ਜਾਂ ਲੱਤ ਜੀ, ਤੇ ਧੁੰਦ ਦੇ ਹਨੇਰੇ ਕੋਲੋਂ ਰਹਿਣਾ ਸਦਾ, ਧੁੰਦ ਦੇ ਹਨੇਰੇ ਕੋਲੋਂ ਰਹਿਣਾ ਸਦਾ ਬਚ ਜੀ। ਤੇ ਦੂਸਰਾ ਹੈ ਕਿ ਪੋਹ ਮਾਘ ਦੇ ਮਹੀਨੇ ਧੁੰਦ ਬੜੀ ਪੈਂਦੀ ਆ, ਆਉਣ ਵਾਲਾ ਹੁਣ। ਪੋਹ ਮਾਘ ਦੇ ਮਹੀਨੇ ਧੁੰਦ ਬੜੀ ਪੈਂਦੀ ਹੈ ਤੇ ਸੜਕਾਂ ਤੇ ਚੁਰਾਹਿਆਂ ਨੂੰ ਉਹ ਤੰਗ ਕਰ ਲੈਂਦੀ ਆ। ਚੰਗੇ ਭਲੇ ਡਰਾਈਵਰਾਂ ਦੀ ਮਾਰ ਦੇਵੇ ਮੱਤ ਜੀ, ਤੇ ਧੁੰਦ ਦੇ ਹਨੇਰੇ ਕੋਲੋਂ ਰਹਿਣਾ ਸਦਾ
ਬਚ ਜੀ।
ਧੁੰਦ ਦਾ ਹਨੇਰਾ ਰਾਤ ਦਿਨ ਨੂੰ ਬਣਾਉਂਦਾ ਹੈ। ਧੁੰਦ ਦਾ ਹਨੇਰਾ ਰਾਤ ਦਿਨ ਨੂੰ ਬਣਾਉਂਦਾ ਹੈ, ਵੀ ਸੁਖੀ ਵਸਦਿਆਂ ਦੇ ਘਰੀਂ ਸੱਥਰ ਵਿਛਾਉਂਦਾ ਹੈ। ਜ਼ਿੰਦਗੀ ਦੇ ਸੁੱਖਾਂ ਨੂੰ ਜੋ ਦਿੰਦਾ ਹੈ ਪਲੱਟ ਜੀ, ਤੇ ਧੁੰਦ ਦੇ ਹਨੇਰੇ ਕੋਲੋਂ ਰਹਿਣਾ ਸਦਾ, ਧੁੰਦ ਦੇ ਹਨੇਰੇ ਕੋਲੋਂ ਰਹਿਣਾ ਸਦਾ ਬਚ ਜੀ। ਆਪਾਂ ਪਿੰਡ ਦੇ ਵਿੱਚ ਜਿਹੜਾ ਬੰਦਾ ਕਿਸੇ ਦੀ ਗੱਲ ਨਾ ਸੁਣੇ, ਉਹਨੂੰ ਮਲੰਗ ਕਹਿ ਦਿੰਦੇ ਹਾਂ। ਸੋ ਇੱਥੇ ਆ ਕਿ ਆਉਂਦੀ ਹੈ ਜਵਾਨੀ ਜਦੋਂ ਧੁੰਦ ਦੇ ਮਲੰਗ ਦੀ, ਆਉਂਦੀ ਹੈ ਜਵਾਨੀ ਜਦੋਂ ਧੁੰਦ ਦੇ ਮਲੰਗ ਦੀ, ਬਈ ਲੱਭਦੀ ਨਹੀਂ ਰੋਸ਼ਨੀ ਫਿਰ ਸੂਰਜ ਤੇ ਚੰਦ ਦੀ। ਸੂਰਜ ਦੀ ਰੋਸ਼ਨੀ ਤਿੜਕ ਜਾਂਦੀ ਵਾਂਗ ਕੱਚ ਜੀ, ਉਹ ਝਮਕੀ ਜੇ ਮਾਰਦੀ ਹੁੰਦਾ ਨਾ ਸੂਰਜ। ਤੇ ਇਸੇ ਕਰਕੇ ਲਿਖਿਆ ਕਿ ਧੁੰਦ ਦੇ ਹਨੇਰੇ ਕੋਲੋਂ ਰਹਿਣਾ ਸਦਾ ਬਚ ਜੀ। ਚਲੋ ਇਹ ਸੀਗੀ ਆ ਜਿਹੜੀ ਆਪਣੀ ਦੁਨਿਆਵੀ ਧੁੰਦ ਆ। ਹੁਣ ਮੈਂ ਅੰਦਰ ਦੀ ਧੁੰਦ ਦੇ ਬਾਰੇ ਗੱਲ ਕਰਦਾ। ਬਾਬੇ ਨਾਨਕ ਨੇ ਜੋ ਸਿਧਾਂਤ ਦਿੱਤਾ ਸੀ ਤੇ ਬਾਅਦ ਵਿੱਚ ਜੋ ਸਾਡੇ ਖੜਕਧਾਰੀਆਂ ਨੇ ਆਪਣਾ ਸਿਧਾਂਤ ਇਸ ਦੇ ਉੱਤੇ ਅਮਲ ਕੀਤਾ, ਉਹ ਸਾਰੀ ਗੱਲ ਆਊਗੀ। ਕਹਿੰਦੇ ਵੀ ਧੁੰਦ ਦੇ ਹਨੇਰੇ ਵਿੱਚ ਬਾਬਾ ਨਾਨਕ ਜੀ ਆਇਆ ਸੀ। ਧੁੰਦ ਦੇ ਹਨੇਰੇ ਵਿੱਚ ਬਾਬਾ ਨਾਨਕ ਜੀ ਆਇਆ ਸੀ।
ਬੋਲੇ ਸੋ ਨਿਹਾਲ।
ਧੁੰਦ ਦੇ ਹਨੇਰੇ ਵਿੱਚ ਬਾਬਾ ਨਾਨਕ ਜੀ ਆਇਆ ਸੀ ਤੇ ਸੱਚ ਵਾਲਾ ਬੋਲਾ ਉਹਨੇ ਗੱਜ ਕੇ ਸੁਣਾਇਆ ਸੀ।
ਵਾਹ ਜੀ ਵਾਹ।
ਸੱਚ ਵਾਲਾ ਬੋਲਾ ਉਹਨੇ ਗੱਜ ਕੇ ਸੁਣਾਇਆ ਸੀ ਵੀ ਝੂਠ ਵਾਲਾ ਬੋਲਾ ਹੁੰਦਾ ਕੂੜ ਤੇ ਕੁਮੱਤ ਜੀ, ਤੇ ਧੁੰਦ ਦੇ ਹਨੇਰੇ ਕੋਲੋਂ ਰਹਿਣਾ ਸਦਾ, ਧੁੰਦ ਦੇ ਹਨੇਰੇ ਕੋਲੋਂ ਸਦਾ ਬਚ ਜੀ।
ਬਚ ਜੀ, ਰਹਿਣਾ
ਧੁੰਦ ਦੇ ਵਪਾਰੀ, ਧੁੰਦ ਦੇ ਵਪਾਰੀ ਰੋਟੀ ਭਾਗੋਂ ਖਰੀ ਖਾਂਦੇ ਨੇ। ਧੁੰਦ ਦੇ ਵਪਾਰੀ ਉਹ ਰੋਟੀ ਭਾਗੋਂ ਕਰੀ ਖਾਂਦੇ ਨੇ ਤੇ ਸੱਚ ਦੇ ਅਤੀਤ ਚਰਨ ਲਾਲੂਆਂ ਦੇ ਪਾਉਂਦੇ ਨੇ। ਇਸ ਨਾਲੋਂ ਦੁਨੀਆ 'ਚ ਨਾ ਕੋਈ ਕੌੜਾ ਸੱਚ ਜੀ ਤੇ ਨਾ ਕੋਈ ਵੱਡਾ ਸੱਚ ਜੀ, ਤੇ ਇਹ ਧੁੰਦ ਦੇ ਹਨੇਰੇ ਕੋਲੋਂ ਰਹਿਣਾ ਸਦਾ, ਧੁੰਦ ਦੇ ਹਨੇਰੇ ਕੋਲੋਂ ਰਹਿਣਾ ਸਦਾ ਬਚ।
ਸਦਾ ਬਚ ਜੀ,
ਧੁੰਦ ਦੇ ਹਨੇਰੇ ਵਾਲੇ ਪਿੱਤਰਾਂ ਨੂੰ ਪਾਲਦੇ, ਧੁੰਦ ਦੇ ਹਨੇਰੇ ਵਾਲੇ ਪਿੱਤਰਾਂ ਨੂੰ ਪਾਲਦੇ, ਸੱਚ ਦੇ ਪੁਜਾਰੀ ਪਾਣੀ ਮਿੱਤਰਾਂ ਨੂੰ ਘਾਲਦੇ। ਇਹੋ ਜਿਹੇ ਹਨੇਰੇ ਨੂੰ ਤੁਸੀਂ ਮਾਰੋ ਸਦਾ ਲੱਤ ਜੀ, ਤੇ ਧੁੰਦ ਦੇ ਹਨੇਰੇ ਕੋਲੋਂ ਰਹਿਣਾ ਸਦਾ ਬਚ ਜੀ, ਧੁੰਦ ਦੇ ਹਨੇਰੇ ਕੋਲੋਂ ਰਹਿਣਾ ਸਦਾ ਬਚ ਜੀ। ਲਓ ਜੀ, ਹੁਣ ਖੜਕਾਟ ਦੀ ਗੱਲ ਆਉਣ ਲੱਗੀ ਆ। 1699 ਵਿੱਚ ਵਿਸਾਖੀ ਜਦੋਂ ਆਈ ਸੀ, 1699 ਵਿੱਚ ਉਹਨਾਂ ਨੇ ਫਿਰ ਕੋਸ਼ਿਸ਼ ਕੀਤੀ ਵੀ ਅਸੀਂ ਧੁੰਦ ਨੂੰ ਮਿਟਾਉਣਾ ਕਿਵੇਂ ਆ, ਇਹ ਗੱਲ ਹੁਣ ਚੱਲਣੀ ਆ। 1699 ਵਿੱਚ ਵਿਸਾਖੀ ਜਦੋਂ ਆਈ ਸੀ ਤੇ ਖਾਲਸੇ ਨੇ ਫਿਰ ਆਪਣੀ ਰੰਗਤ ਦਿਖਾਈ ਸੀ। ਪਹਾੜੀ ਰਾਜਿਆਂ ਨੂੰ ਉਦੋਂ ਵੱਜੀ ਬੜੀ ਸੱਟ ਜੀ, ਤੇ ਧੁੰਦ ਦੇ ਹਨੇਰੇ ਕੋਲੋਂ ਰਹਿਣਾ ਸਦਾ, ਧੁੰਦ ਦੇ ਹਨੇਰੇ ਕੋਲੋਂ ਰਹਿਣਾ ਸਦਾ ਬਚ ਜੀ।
ਬਚ ਜੀ,
ਅਗਲਾ ਬੰਦ ਹੈ ਢੇਸੀ ਸਾਹਿਬ, ਖਾਲਸਾਈ ਜਲਾਲ ਜਦੋਂ ਸਿੰਘਾਂ ਉੱਤੇ ਚੜ੍ਹਿਆ,
ਵਾਹ ਵਾਹ।
ਖਾਲਸਾਈ ਜਲੌਲ ਜਦੋਂ ਸਿੰਘਾਂ ਉੱਤੇ ਚੜ੍ਹਿਆ, ਬਈ ਨਾਦਰ ਅਬਦਾਲੀ ਨਾ ਸੀ ਉਹਨਾਂ ਅੱਗੇ ਰੱਖਿਆ ਅੜਿਆ, ਰੱਖਿਆ ਸੀ ਸੰਭਾਲ ਉਹਨਾਂ ਜੱਤ ਅਤੇ ਸੱਤ ਜੀ। ਤੇ ਧੁੰਦ ਦੇ ਹਨੇਰੇ ਕੋਲੋਂ ਰਹਿਣਾ ਸਦਾ, ਧੁੰਦ ਦੇ ਹਨੇਰੇ ਕੋਲੋਂ ਰਹਿਣਾ ਸਦਾ ਬਚ ਜੀ। ਧੁੰਦ ਨੂੰ ਮਿਟਾਉਣ ਲਈ ਫਿਰ ਖਿੱਚ ਲਿਆ ਸ਼ਮਸ਼ੀਰਾਂ ਨੂੰ, ਧੁੰਦ ਨੂੰ ਮਿਟਾਉਣ ਲਈ ਫਿਰ ਖਿੱਚ ਲਿਆ ਸ਼ਮਸ਼ੀਰਾਂ ਨੂੰ, ਬਈ ਠੋਕਰਾਂ ਸੀ ਮਾਰੀਆਂ ਫਿਰ ਮਿਲਦੀਆਂ ਜੰਗੀਰਾਂ ਨੂੰ।
ਵਾਹ ਜੀ ਵਾਹ।
ਇਹੋ ਜਿਹੀ ਦਿੱਤੀ ਸਾਡੇ ਗੁਰਾਂ ਨੇ ਉਹਨਾਂ ਨੂੰ ਮੱਤ ਜੀ। ਤੇ ਧੁੰਦ ਦੇ ਹਨੇਰੇ ਕੋਲੋਂ ਰਹਿਣਾ ਸਦਾ ਧੁੰਦ ਦੇ ਹਨੇਰੇ ਕੋਲੋਂ ਰਹਿਣਾ ਸਦਾ ਬਚ ਜੀ।
ਬਚ ਜੀ।
ਜੰਗਾਂ ਯੁੱਧਾਂ ਵਿੱਚ ਜਦੋਂ ਵੱਜਦੇ ਨਗਾਰੇ ਸੀ, ਜੰਗਾਂ ਯੁੱਧਾਂ ਵਿੱਚ ਬਈ ਜਦੋਂ ਵੱਜਦੇ ਨਗਾਰੇ ਸੀ, ਖਾਲਸੇ ਦਾ ਨਾਮ ਸੁਣ ਭੱਜ ਜਾਂਦੇ ਸਾਰੇ ਸੀ, ਖਾਲਸੇ ਦਾ ਨਾਮ ਸੁਣ ਭੱਜ ਜਾਣੇ ਸਾਰੇ ਸੀ। ਅੱਜ ਭਾਵੇਂ ਜੋ ਵੀ ਕਹੋ ਇਹ ਆ ਕੌੜਾ ਸੱਚ ਜੀ। ਤੇ ਧੁੰਦ ਦੇ ਹਨੇਰੇ ਕੋਲੋਂ ਰਹਿਣਾ ਸਦਾ, ਧੁੰਦ ਦੇ ਹਨੇਰੇ ਕੋਲੋਂ ਰਹਿਣਾ ਸਦਾ ਬਚ ਜੀ। ਟਕਰਾਅ ਬੜਾ ਤਕੜਾ ਹੁੰਦਾ ਸੀ, ਅਫਗਾਨੀਆਂ ਦੇ ਨਾਲ ਯੁੱਧ ਹੁੰਦੇ ਘਮਸਾਨ ਸੀ, ਅਫਗਾਨੀਆਂ ਦੇ ਨਾਲ ਬਈ ਯੁੱਧ ਹੁੰਦੇ ਘਮਸਾਨ ਸੀ, ਬਈ ਦੋਹਾਂ ਪਾਸਿਆਂ ਦੇ ਯੋਧੇ ਹੁੰਦੇ ਬਲਵਾਨ ਸੀ। ਉਹੀ ਜਿੱਤ ਜਾਂਦਾ, ਉਹੀ ਜਿੱਤ ਜਾਂਦਾ ਜਿਹਦੀ ਹੁੰਦੀ ਸੁੱਚੀ ਮੱਤ ਜੀ। ਤੇ ਧੁੰਦ ਦੇ ਹਨੇਰੇ ਕੋਲੋਂ ਰਹਿਣਾ ਸਦਾ ਬਚ ਜੀ, ਧੁੰਦ ਦੇ ਹਨੇਰੇ ਕੋਲੋਂ ਰਹਿਣਾ ਸਦਾ ਬਚ ਜੀ। ਸੋ ਅਗਲਾ ਬੰਦ ਧਿਆਨ ਨਾਲ ਸੁਣਨ ਵਾਲਾ ਹੈ ਕਿ ਭਾਰਤੀ ਸਿਆਸਤ ਵਿੱਚ ਧੁੰਦ ਵੜੀ ਪਈ ਹੈ, ਚਾਹੇ ਉਹ ਧਾਰਮਿਕ ਸਿਆਸਤ ਆ ਤੇ ਚਾਹੇ ਉਹ ਰਾਜਨੀਤਿਕ ਆ। ਹਾਂਜੀ, ਉਹਨਾਂ ਵਿੱਚ ਧੁੰਦ ਵੜੀ ਪਈ ਆ, ਆਪਾਂ ਨੂੰ ਸਾਰਿਆਂ ਨੂੰ ਪਤਾ, ਤੁਸੀਂ ਜਿੰਨੇ ਵੀ ਬੈਠੇ ਆ ਸੁਹਿਰਦ ਬੰਦੇ ਆ ਸਾਰੇ ਇੱਥੇ ਗੱਲ ਸੁਣਨ ਵਾਲੇ, ਵੀ ਭਾਰਤੀ ਸਿਆਸਤ ਵਿੱਚ ਧੁੰਦ ਵੜੀ ਪਈ ਆ, ਗਰੀਬਾਂ ਤੇ ਨਿਮਾਣਿਆਂ ਦੀ ਜਿੰਦ ਸੜੀ ਪਈ ਆ, ਜ਼ਿੰਦਗੀ ਜਿਉਣ ਲਈ ਉਹ ਵੇਚੀ ਜਾਂਦੇ ਪੱਤ ਜੀ। ਤੇ ਧੁੰਦ ਦੇ ਹਨੇਰੇ ਕੋਲੋਂ ਰਹਿਣਾ ਸਦਾ, ਧੁੰਦ ਦੇ ਹਨੇਰੇ ਕੋਲੋਂ ਰਹਿਣਾ ਸਦਾ ਬਚ ਜੀ। ਤੇ 13ਵਾਂ ਬੰਦ ਆ ਜਿਹੜਾ, ਧੁੰਦ ਕੋਲੋਂ ਬਚੋ, ਧੁੰਦ ਕੋਲੋਂ ਬਚੋ ਜੇ ਹੈ ਜਿੱਤਣਾ ਜਹਾਨ ਜੀ, ਸੱਚੀ ਸੁੱਚੀ ਰੱਖੋ ਸਦਾ ਆਪਣੀ ਜ਼ਬਾਨ ਜੀ। ਧੁੰਦ ਕੋਲੋਂ ਬਚੋ ਜੇ ਹੈ ਜਿੱਤਣਾ ਜਹਾਨ ਜੀ, ਸੱਚੀ ਸੁੱਚੀ ਰੱਖੋ ਸਦਾ ਆਪਣੀ ਜ਼ਬਾਨ ਜੀ, ਮੰਦਰ ਨੂੰ ਦੇਵੋ ਸੱਚ ਲਿਖਣ ਦੀ ਸਮੱਤ ਜੀ। ਤੇ ਧੁੰਦ ਦੇ ਹਨੇਰੇ ਕੋਲੋਂ ਰਹਿਣਾ ਸਦਾ ਬਚ ਜੀ, ਧੁੰਦ ਦੇ ਹਨੇਰੇ ਕੋਲੋਂ ਰਹਿਣਾ ਸਦਾ ਬਚ ਜੀ। ਦੁਬਾਰੇ ਫੇਰ ਮੈਂ ਗੁਰੂ ਨਾਨਕ ਦੇਵ ਜੀ ਦੇ 555ਵੇਂ ਪ੍ਰਕਾਸ਼ ਉਤਸਵ ਦੀ ਵਧਾਈ ਦਿੰਦਾ ਹੋਇਆ ਖਿਮਾ ਦਾ ਜਾਚਕ ਹਾਂ ਤੇ ਫਤਿਹ ਸਾਂਝੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।